ਸ਼ਹਿਰ ਵਿੱਚ ਦਿਨੋਂ ਦਿਨ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਵਿਧਾਇਕ ਡਿਪਟੀ ਕਮਿਸ਼ਨਰ ਜਨਰਲ ਹਰਜਿੰਦਰ ਸਿੰਘ ਬੇਦੀ ਵੱਲੋਂ ਆਪ ਕਾਰਵਾਈ ਸ਼ੁਰੂ ਕੀਤੀ ਗਈ। ਇਸ ਦੇ ਚਲਦੇ ਏਡੀਸੀ ਵੱਲੋਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਰੇਹੜੀਆਂ ਅਤੇ ਦੁਕਾਨਾਂ ਨੂੰ ਅਲਰਟ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਤੁਸੀਂ ਦੁਕਾਨਾਂ ਦੇ ਬਾਹਰ ਸਮਾਨ ਲਗਾਉਂਦੇ ਹੋ ਤਾਂ ਟ੍ਰੈਫਿਕ ਦੀ ਸਮੱਸਿਆ ਵੱਧ ਜਾਂਦੀ ਹੈ। ਇਸ ਦੇ ਨਾਲ ਹੀ ਬਾਜ਼ਾਰ ਵਿੱਚ ਘੁੰਮਦੇ ਹੋਏ ਉਹਨਾਂ ਨੇ ਏਡੀਸੀ ਵੱਲੋਂ ਵਿਅਸਤ ਇਲਾਕੇ ਵਿੱਚ ਮੱਛੀ ਮਾਰਕੀਟ ਤੋਂ ਕਾਹਨੂੰ ਚੌਂਕ ਨੂੰ ਜਾਂਦੀ ਸੜਕ ਕਿਨਾਰੇ ਖੜੇ ਵਹੀਕਲਾਂ ਦੇ ਘੱਟ ਤੋਂ ਘੱਟ 60 ਦੇ ਕਰੀਬ ਵਾਹਨਾਂ ਦੇ ਚਲਾਨ ਕੱਟੇ ਗਏ।
ਦੇਖੋ ਜੀ, ਚਲਾਨ ਦਾ ਤੇ ਇਹੀ ਸਿੰਪਲ ਮੈਸੇਜ ਹੈ, ਸ਼ਹਿਰ ਜਿਹੜੀ ਹੈ, ਸਪੈਸ਼ਲੀ ਮੈਂ ਗੁਰਦਾਸਪੁਰ ਕਵਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ, ਜਿੰਦ ਜਾਨ ਹੈ। ਹੁਣ ਲੋਕਾਂ ਦੀ ਸਾਨੂੰ ਹਰ ਦਿਨ ਕੰਪਲੇਨ ਆਉਂਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਹਨੂੰਵਾਨ ਚੌਂਕ ਤੱਕ ਹਮੇਸ਼ਾ ਜਾਮ ਰਹਿੰਦਾ, ਲੋਕਾਂ ਨੂੰ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੱਗ ਜਾਂਦਾ ਹੈ। ਇਹਦੇ ਵਿੱਚ ਮੈਂ ਇਹੀ ਕਵਾਂਗਾ ਕਿ ਇੱਥੇ ਦੇਖੋ ਜੀ, ਤੁਹਾਡਾ ਕੋਈ ਵੀਰ ਭਰਾ ਕੋਈ ਬਿਮਾਰ ਹੋਇਆ, ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ, ਹਨਾ? ਤੁਹਾਡਾ ਹੀ ਕੋਈ ਇਹੋ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਉਣੀ ਹੈ, ਕੋਈ ਇਹੋ ਜਿਹਾ ਬੱਚਾ ਏਅਰਪੋਰਟ ਜਾਣਾ ਹੈ, ਜੇ ਉਹ ਟਾਈਮ ਨਾਲ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇਹੜੀਆਂ ਜਾਂ ਦੁਕਾਨਾਂ ਬਾਹਰ ਲਾਉਣ ਦਾ। ਅੱਜ ਅਸੀਂ ਚਲਾਨ ਕੀਤੇ ਹੈ ਜਿਨ੍ਹਾਂ ਨੇ ਸੜਕ ਤੇ ਲੈ ਕੇ, ਮੈਂ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਹਨੇ ਬਿਲਕੁਲ ਸੜਕ ਦੇ ਵਿੱਚ ਲਾ ਕੇ ਗੱਡੀਆਂ ਮੋਟਰਸਾਈਕਲ ਹੈ, ਉਹਨਾਂ ਦੇ ਚਲਾਨ ਕੀਤੇ ਹੈ। ਤੁਹਾਡੇ ਮਾਧਿਅਮ ਰਾਹੀਂ ਬਾਕੀ ਸ਼ਹਿਰਾਂ 'ਚ ਵੀ ਅਸੀਂ ਇੱਦਾਂ ਦੀ ਕਾਰਵਾਈ ਕਰਾਂਗੇ, ਇਹੀ ਅਪੀਲ ਹੈ। ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕ ਹੈ, ਜਿੱਥੋਂ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਲੰਘਣਾ, ਉੱਥੇ ਤੁਸੀਂ ਬਿਲਕੁਲ ਵੀ ਤੁਸੀਂ ਇਹੋ ਜਿਹੀਆਂ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਚ ਗੱਡੀਆਂ ਨਾ ਖੜੀਆਂ ਕਰੋ। ਇੱਕ ਜਿਹੜੀਆਂ ਅਸੀਂ ਪਾਰਕਿੰਗ ਬਣਾਈਆਂ, ਕਾਈਂਡਲੀ ਉੱਥੇ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕ ਨਾ ਲੱਗ ਸਕੇ। ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ, ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ, ਜਿਹੜਾ ਕੋਈ ਬਾਹਰ ਪਾਇਆ ਜਾਂਦਾ, ਜਿੱਦਾਂ ਅਸੀਂ ਪਹਿਲਾਂ ਇਨਕਰੋਚਮੈਂਟ ਡਰਾਈਵ ਸ਼ੁਰੂ ਕੀਤੀ, ਅਸੀਂ ਫਿਰ ਕਰਨ ਜਾ ਰਹੇ ਹਾਂ। ਹੁਣ ਜੇ ਅਸੀਂ ਸੜਕ ਤੇ ਉਤਰੇ ਹਾਂ, ਲੋਕਾਂ ਲਈ ਉਤਰੇ ਹਾਂ। ਹੁਣ ਜਿੱਦਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੀਲੀ ਲਾਈਨ ਹੈ, ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹੜੇ ਪਿੱਛੇ ਖੜੀ ਕਰਨੀ ਹੈ। ਉਹ ਅਸੀਂ ਆਪਣੇ ਵੱਲੋਂ ਪੂਰੀ ਕਰ ਦੇਵਾਂਗੇ। ਫਿਰ ਅਪੀਲ ਮੇਰੀ ਇਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ, ਰੇਹੜੀਆਂ ਨੂੰ ਕਿਹਾ ਤੁਸੀਂ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜਾਈ ਜਿਹੜੀ ਸੁਖਾਲੀ ਹੋ ਸਕੇ।
ਸਰ, ਇਹ ਲਾਈਨ ਆ ਫਿਲਹਾਲ ਇਹੀ ਚੌਂਕ 'ਚ ਲਾਈ ਜਾਏਗੀ ਜਾਂ ਫਿਰ ਅੱਗੇ ਆਉਣ ਵਾਲੇ ਸਮੇਂ 'ਚ ਪੂਰੇ ਗੁਰਦਾਸਪੁਰ 'ਚ ਵੀ?
ਨਹੀਂ, ਦੇਖੋ ਜੀ, ਇਹ ਅਸੀਂ ਪੂਰੇ ਸ਼ਹਿਰ 'ਚ ਹੀ ਕਰਾਂਗੇ। ਹੁਣ ਸਟੈਪ ਬਾਏ ਮੇਨ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ, ਫਿਰ ਹੌਲੀ ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਏ ਆ, ਲੋਕਾਂ ਨੂੰ ਲੰਘਣ ਨਹੀਂ ਦੇ ਰਹੇ, ਉੱਥੇ ਵੀ ਅਸੀਂ ਕਾਰਵਾਈ ਕਰਾਂਗੇ। ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ, ਸਾਰਿਆਂ ਵਿੱਚ ਇਹ ਕਾਰਵਾਈ ਕਰਾਵਾਂਗੇ। ਧੰਨਵਾਦ।